ਹਾਂਜੀ ਬਾਈ, ਸਤਿ ਸ੍ਰੀ ਅਕਾਲ ਵੀਰ ਸਾਰਿਆਂ ਨੂੰ। ਮੈਂ ਦਵਿੰਦਰ ਸਿੰਘ ਚਨਾਰਥਲ ਖੁਰਦ। ਬਾਈ ਯਾਰ ਕੋਈ ਨਾ ਐਗਰੀ ਐਡਵਾਈਜ਼ ਵਾਲਾ ਚੈਨਲ ਵਾਲਾ ਹੈ ਤੇ ਉਹ ਮੁੰਡਾ ਜਿਹਾ ਹੀ ਆ ਖੋਜਾ ਜਾ ਪੱਗ ਜੀ ਬੰਨਦਾ, ਬਹੁਤ ਗਿਆਨ ਜਿਹਾ ਦਿੰਦਾ ਲੋਕਾਂ ਨੂੰ ਉਹ। ਤੇ ਉਹ ਕਹਿੰਦਾ ਵੀ ਇਹ ਕਿਸਾਨ ਮੁੱਕਰ ਗਿਆ ਅਠੱਤੀ ਕੁਇੰਟਲ ਵਾਲਾ, ਠੀਕ ਹੈ, ਵੀ ਯੂਨੀਵਰਸਿਟੀ ਨੇ ਵੀ ਪਿੱਛੇ ਉਹ ਕਰ ਲਿਆ। ਬਾਈ ਮੈਂ ਤੈਨੂੰ ਦੱਸ ਦਵਾਂ, ਤੈਂ ਤੇਰਾ ਕਦੇ ਪਿਓਰ ਨਸਲੀ ਬੰਦਿਆਂ ਨਾਲ ਵਾਹ ਨਹੀਂ ਪਿਆ ਹੋਣਾ, ਹਨਾ? ਤੇਰਾ ਕੋਈ ਖੁਸਰੇ ਖਸਰਿਆਂ ਦੇ ਨਾਲੇ ਵਾਹ ਪਿਆ ਹੋਣਾ ਵੀ ਜਿਹੜੇ ਆਪਣੀ ਜ਼ਬਾਨ ਤੋਂ ਮੁੱਕਰ ਜਾਂਦੇ ਹੋਣੇ, ਕਿਉਂਕਿ ਤੁਸੀਂ ਲੋਕ ਵੀਰੇ ਵਿਊਆਂ ਤੋਂ ਖਾਣੇ ਵਾਲੇ ਆ, ਅਸੀਂ ਲੋਕ ਆਪਣੇ ਹੱਕ ਸੱਚ ਦੀ ਆ। ਉਹ ਮੇਰੀ ਮਸ਼ੀਨ ਚੱਲ ਰਹੀ ਆ, ਉਹ ਚੱਲਦੀ ਆ ਮਸ਼ੀਨ ਮੇਰੇ ਖੇਤ 'ਚ, ਹਨਾ। ਤੇ ਮੈਂ ਮੈਨੂੰ ਫੋਨ ਆਇਆ ਕਿਸੇ ਦਾ ਵੀ ਬਾਈ ਉਹਨੇ ਕਿਹਾ ਵੀ ਹਾਂ ਮੁੱਕਰ ਗਿਆ, ਹਨਾ। ਮਹਾ ਬਾਈ ਮੈਂ ਬਿਲਕੁਲ ਆਪਣੀ ਚਾਂਦੀ ਦੇ ਰੁਪਈਏ ਵਾਂਗ ਟਣਕਾ ਕੇ ਗੱਲ ਕਹੀ ਹੈ ਵੀ ਇੰਨਾ ਝਾੜ ਨਿਕਲਿਆ ਤਾਂ ਉਨਾ ਹੀ ਨਿਕਲਿਆ। ਖੇਤ ਮੇਰਾ ਆ ਕੇ ਮਿਲ ਲਈ, ਠੀਕ ਹੈ। ਅਠੱਤੀ ਕੁਇੰਟਲ ਦੱਸਿਆ ਵੀ ਮੇਰੇ ਖੇਤ ਚੋਂ ਕਿੰਨੇ ਚੋਂ ਨਿਕਲਿਆ, ਤੈਂ ਵੀਡੀਓ ਪਾਈ ਆ ਵੀ ਇੱਕ ਕਿੱਲੇ ਚੋਂ ਨਿਕਲਿਆ, ਠੀਕ ਹੈ। ਮੈਂ ਪਾਈ ਆ ਵੀ ਇੱਕ ਕਿੱਲੇ ਅੱਠ ਕਨਾਲਾਂ ਤੋਂ ਉੱਪਰ ਇੰਨੇ ਮਰਲੇ ਜਾਂ ਉਹ ਹੈ, ਹਨਾ, ਠੀਕ ਹੈ ਕਿ ਨਹੀਂ? ਮੈਂ ਉਹ ਪਾਈ ਵੀ ਆ, ਵੀਡੀਓ ਪਈਆਂ ਨੇ ਚੈਨਲਾਂ ਤੇ। ਤੈਂ ਆਪਣੇ ਚੈਨਲ ਤੇ ਪਾਤੀ ਵੀਡੀਓ ਵੀ ਹਾਂ ਅਠੱਤੀ ਕੁਇੰਟਲ ਕਿੱਲੇ ਦਾ ਕਹਿੰਦਾ। ਮੇਰਾ ਵੀਰੇ ਜਿਹੜਾ ਕਰਨਾਲ ਯੂਨੀਵਰਸਿਟੀ ਨੇ ਜਾਂ ਹੋਰ ਨੇ ਪਾਇਆ ਤੇਤੀ ਕੁਇੰਟਲ ਸੱਤਰ ਕਿਲੋ ਦਾ ਮੇਰਾ ਉਹਨਾਂ ਨੇ ਰੇਸ਼ੋ ਕੱਢ ਕੇ ਪਾਈ ਹੈ, ਉਹ ਵੀਡੀਓ ਚੱਲ ਰਹੀਆਂ ਨੇ। ਤੂੰ ਮੇਰੇ ਯਾਰ ਵੀਡੀਓ ਪ੍ਰਧਾਨ ਪਾਤੀ ਚੱਕ ਕੇ ਆਪਣੇ ਵਿਊਆਂ ਖਾਤਰ ਐਵੇਂ ਪ੍ਰੋਪੋਗੰਡਾ ਖੜਾ ਕਰਨ ਨੂੰ, ਠੀਕ ਆ। ਸਵਾਦ ਦੀ ਗੱਲ ਤਾਂ ਤਾਂ ਤੀ ਵੀਰੇ ਜੇ ਤੂੰ ਮੇਰੇ ਪਿੰਡ ਆ ਕੇ ਮੈਨੂੰ ਝੂਠਾ ਸਾਬਤ ਕਰਦਾ। ਇੱਕ ਤਾਂ ਵੀਡੀਓ 'ਚ ਕਹਿਣਾ ਵੀ ਹਾਂ ਮੇਰਾ ਉਹ ਪਿੰਡਾਂ ਦੇ ਵਿੱਚ ਵਾਹ ਏ, ਠੀਕ ਆ, ਵੀ ਹਾਂ ਮੈਨੂੰ ਕੱਲੇ ਕੱਲੀ ਜ਼ਮੀਨ ਦਾ ਪਤਾ। ਉਹ ਵੀਰੇ ਤੈਨੂੰ ਤੂੰ ਪਤਾ ਨਹੀਂ ਕਿਹੜੇ ਕਿਸਾਨਾਂ ਕੋਲ ਜਾਂਦਾ, ਤੈਨੂੰ ਹਲੇ ਪਤਾ ਹੀ ਨਹੀਂ ਵੀ ਦੁਨੀਆ ਕਿੱਥੇ ਵੱਸਦੀ ਹੈ। ਤੂੰ ਮੇਰੇ ਖੇਤਾਂ 'ਚ ਆਈ, ਤੈਨੂੰ ਮੈਂ ਦਿਖਾਉਣਾ ਝਾੜ। ਦੋ ਕਿੱਲੇ ਡੀ ਬੀ ਡਬਲਯੂ ਤਿੰਨ ਸੌ ਸੱਤਰ, ਡੀ ਬੀ ਡਬਲਯੂ ਤਿੰਨ ਸੌ ਇਕਹੱਤਰ ਖੜਾ, ਆ ਕੇ ਟਰਾਇਲ ਲਾ ਲੈ, ਦੋ ਦਿਨ ਹੋਰ ਨਹੀਂ ਵੱਢਦਾ ਤੇਰੇ ਕਹੇ ਤੇ, ਠੀਕ ਆ। ਜਿਹੜਾ ਦੋ ਲੱਖ ਦਾ ਨਾਮ ਰੱਖਿਆ ਨਾ, ਉਹ ਵੀ ਆਪਾਂ ਦੇਖ ਲਾਂਗੇ, ਉਹ ਵੀ ਦੇਖਾਂਗੇ ਵੀ ਕੀ ਕਹਿਣਾ। ਤੈਂ ਨਾਮ ਰੱਖਿਆ ਦੋ ਲੱਖ ਦਾ ਮੇਰੇ ਤੇ ਵੀ ਇਹ ਹੋ ਨਹੀਂ ਸਕਦਾ। ਮੈਂ ਤੈਨੂੰ ਪ੍ਰੂਫ ਦਊਂ, ਮੈਂ ਪ੍ਰੂਫ ਦਊਂਗਾ ਪ੍ਰਧਾਨ। ਪਰ ਇਹ ਗੱਲ ਆ ਵੀ ਜਿਵੇਂ ਤੂੰ ਨਾ ਵਿੱਚੇ ਯੂਨੀਵਰਸਿਟੀ ਵਾਲਿਆਂ ਨੂੰ, ਵਿੱਚੇ ਜਿਹੜੇ ਮਾੜੇ ਮੋਟੇ ਸਿਆਣੇ ਬੰਦੇ ਵਿੱਚ ਗੱਲਾਂ ਕਰਦੇ ਨੇ ਖੇਤੀਬਾੜੀਆਂ, ਸਾਰਿਆਂ ਨੂੰ ਲਪੇਟੀ ਫਿਰਦਾ। ਸਿਆਣਾ ਪ੍ਰਧਾਨ ਤੂੰ ਵੀ ਐਡਾ ਹੈ ਨਹੀਂ ਕੱਲਾ, ਠੀਕ ਆ ਕਿ ਨਹੀਂ? ਤੂੰ ਤਾਂ ਲੋਕਾਂ ਦੇ ਜਾ ਕੇ ਕਿਤੇ ਕੱਦੂ ਦਿਖਾਉਣ ਲੱਗ ਗਿਆ, ਕਦੇ ਕੁਛ ਦਿਖਾਉਣ ਲੱਗ ਗਿਆ, ਖੋਜੀ ਜੀ ਦਾੜੀ ਆ ਤੇਰੀ, ਤੂੰ ਉਹ ਹਿਸਾਬ ਨਾਲ ਪ੍ਰਧਾਨ ਕਰੀ ਜਾਂਦਾ, ਹਨਾ ਵੀਰੇ। ਪਰ ਕਈ ਵਾਰ ਜੈਨੂਅਨ ਬੰਦੇ ਵੀ ਟੱਕਰ ਜਿਆ ਕਰਦੇ ਹੁੰਦੇ ਨੇ, ਇਹ ਨਹੀਂ ਹੁੰਦਾ ਜ਼ਰੂਰੀ ਵੀ ਦੁਨੀਆ ਫੇਕ ਏ ਆ, ਠੀਕ ਆ ਕਿ ਨਹੀਂ? ਤੂੰ ਤਾਂ ਆਪਣੇ ਕਮੈਂਟਾਂ ਲਈ ਯਾਰ ਉਹਨਾਂ ਲਈ ਝੂਠ ਮਾਰਤਾ ਵੀ ਹਾਂ ਬੰਦਾ ਝੂਠਾ, ਠੀਕ ਆ ਕਿ ਨਹੀਂ? ਤੈਨੂੰ ਪਤਾ ਵੀ ਇਹ ਜੇ ਤੂੰ ਮੈਨੂੰ ਝੂਠਾ ਨਾ ਸਾਬਤ ਕਰ ਸਕਿਆ ਵੀ ਤੇਰੇ ਨਾਲ ਕਿਹੜੀ ਹੋ ਸਕਦੀ ਆ। ਸਵਾਦ ਦੀ ਗੱਲ ਤਾਂ ਇੱਥੇ ਇਹ ਹੈ ਵੀ ਤੂੰ ਮੈਨੂੰ ਝੂਠਾ ਸਾਬਤ ਕਰਕੇ ਦਿਖਾਵੇਂ, ਠੀਕ ਆ ਕਿ ਨਹੀਂ? ਫੇਰ ਆ ਗੱਲ ਵੀਰ। ਚੱਲ ਠੀਕ ਆ ਵੀਰ, ਕੋਈ ਗੱਲ ਨਹੀਂ। ਮੈਂ ਤਾਂ ਮੋਟਰ ਤੇ ਮੇਰਾ ਦਾਣੇ ਪਾਉਣੇ ਨੇ, ਮੈਂ ਤਾਂ ਵੀਡੀਓ ਤਾਂ ਪਾ ਰਿਹਾ ਵੀ ਐਵੇਂ ਤੂੰ ਕਾਹਨੂੰ ਪ੍ਰੋਪੋਗੰਡੇ ਜੇ ਕਰੀ ਜਾਂਦਾ ਇਹ ਝੂਠ ਬੋਲ ਬੋਲ ਕੇ ਵੀ ਹਾਂ ਬਾਈ ਉਂਝੋ ਉਂਝੋ, ਠੀਕ ਆ ਕਿ ਨਹੀਂ? ਬਾਕੀ ਸਬੂਤ ਮੈਂ ਦੇ ਤੂੰ ਦੇ ਵੀ ਦਿੱਤੇ ਜਿਨ੍ਹਾਂ ਨੂੰ ਦੇਣੇ ਤੇ, ਬਾਕੀ ਜੇ ਕਸਰਾ ਪਿੰਡਾ ਜੀ।